Preview.
Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਮਾਈਕਰੋਫਾਈਨਾਂਸ ਕੰਪਨੀਆਂ ਕਾਨੂੰਨ ਨੂੰ ਛਿੱਕੇ ਟੰਗ ਕੇ ਗਰੀਬ ਔਰਤਾਂ ਦੀ ਲੁੱਟ ਕਰ ਰਹੀਆਂ ਹਨ ਅਤੇ ਡੀ ਗੁਰਦਾਸਪੁਰ ਦੀਆਂ ਹਦਾਇਤਾਂ ਦੀ ਵੀ ਪਰਵਾਹ ਨਹੀਂ ਕਰਦੀਆਂ। ਇਹ ਦੋਸ਼ ਇੱਥੇ ਫੁਹਾਰਾ ਚੌਂਕ ਵਿੱਚ ਕਰਜ਼ਦਾਰ ਗਰੀਬਾਂ ਔਰਤਾਂ ਦੇ ਇਕੱਠ ਨੂੰ ਸੰਬੋਧਨ ਕਰਦੇ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੇ ਮਾਝਾ ਜ਼ੋਨ ਦੇ ਇੰਚਾਰਜ ਮਨਜੀਤ ਰਾਜ ਨੇ ਲਗਾਏ। ਅੱਜ ਪਹਿਲਾਂ ਇਹਨਾਂ ਫਾਈਨਾਂਸ ਕੰਪਨੀ ਦੇ ਕਰਜ਼ਾ ਮੱਕੜ ਜਾਲ ਵਿੱਚ ਫਸੀਆਂ ਗਰੀਬ ਔਰਤਾਂ ਫੁਹਾਰਾ ਚੌਂਕ ਵਿੱਚ ਇਕੱਠੇ ਹੋ ਕੇ ਕੰਪਨੀਆਂ ਦੀ ਗੁੰਡਾਗਰਦੀ ਨੂੰ ਨੱਥ ਪਾਉਣ ਲਈ ਐਸਐਸਪੀ ਦਫ਼ਤਰ ਤੱਕ ਮੁਜ਼ਾਹਰਾ ਕੀਤਾ, ਜਿਸ ਤੋਂ ਬਾਅਦ ਵਿੱਚ ਮਾਰਚ ਔਰਤਾਂ ਐਸਡੀਐਮ ਦਫ਼ਤਰ ਅੱਗੇ ਵੀ ਧਰਨਾ ਦਿੱਤਾ ਅਤੇ 29 ਫਰਵਰੀ ਨੂੰ ਬਠਿੰਡਾ ਵਿਖੇ ਰੱਖੀ ਸੂਬਾ ਪੱਧਰੀ ਬੇਜ਼ਮੀਨੇ ਮਜ਼ਦੂਰਾਂ ਦੀ ਮਹਾਸਭਾ ਰੈਲੀ ਵਿੱਚ ਮਾਝਾ ਜ਼ੋਨ ਵਿੱਚ ਹਜ਼ਾਰਾਂ ਮਜ਼ਦੂਰ ਬਠਿੰਡਾ ਰੈਲੀ ਵਿੱਚ ਸ਼ਾਮਿਲ ਹੋਣ ਦਾ ਐਲਾਨ ਕੀਤਾ ਗਿਆ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮਨਜੀਤ ਰਾਜ ਬਟਾਲਾ, ਮਜ਼ਦੂਰ ਮੁਕਤੀ ਮੋਰਚਾ ਪੰਜਾਬ ਐਮਐਮਪੀ ਦਾ ਮਾਝਾ ਜ਼ੋਨ ਦਾ ਜਨਰਲ ਸੈਕਟਰੀ। ਅੱਜ ਯੂਨੀਅਨ ਨੇ ਫੁਹਾਰਾ ਚੌਂਕ ਵਿਖੇ ਰੈਲੀ ਕਰਕੇ ਪਹਿਲਾਂ ਕੁਝ ਪੁਲਿਸ ਸਾਡਾ ਕੰਮ ਕਰ ਨਹੀਂ ਰਹੀ, ਪੁਲਿਸ ਦਾ ਐਸਐਸਪੀ ਦਾ ਦਫ਼ਤਰ ਦਾ ਘਿਰਾਓ ਕੀਤਾ। ਉਸ ਤੋਂ ਬਾਅਦ ਮਾਈਕਰੋ ਫਾਈਨੈਂਸ ਕੰਪਨੀਆਂ ਦੇ ਕਰਜ਼ਿਆਂ ਦੇ ਮਾਫੀ ਵਾਸਤੇ, ਰੁਜ਼ਗਾਰ ਪ੍ਰਾਪਤੀ ਵਾਸਤੇ, ਨਸ਼ਾਖੋਰੀ ਦੀ ਬੰਦ ਕਰਾਉਣ ਵਾਸਤੇ ਐਸਡੀਐਮ ਬਟਾਲਾ ਦਾ ਵੀ ਘਿਰਾਓ ਕੀਤਾ ਗਿਆ, ਜਿਸ ਵਿੱਚ ਤਹਿਸੀਲਦਾਰ ਨੇ ਮੰਗ ਪੱਤਰ ਲਿਆ। ਉੱਥੇ ਐਸਐਸਪੀ ਦਫ਼ਤਰ ਦੇ ਵਿੱਚ ਐਸਪੀ ਜਿਹੜੇ ਨਵੇਂ ਆਏ ਨੇ ਮੈਡਮ, ਉਹਨਾਂ ਨੇ ਸਾਨੂੰ ਭਰੋਸਾ ਲਿਆ ਵੀ ਜਿਹੜਾ ਦੋਸ਼ੀ ਬਲਾਤਕਾਰੀਆ ਵਾ, ਜਿਹਨੇ ਕਰਨ ਵਾਲਾ ਤੇ ਜਿਹਨੇ ਸਾਡੀ ਖੋਹ ਕੀਤੀ ਹੈ, ਵਰਕਰ ਦੇ ਘਰ ਮੱਲਿਆ ਵਾ, ਉਹਦੇ ਤੇ ਜਿਹੜਾ ਪਰਚਾ ਦਰਜ ਕੀਤਾ ਜਾਵੇਗਾ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਸਾਡਾ ਫਾਈਨੈਂਸ ਕੰਪਨੀਆਂ ਦਾ ਕਰਜ਼ਾ ਮਾਫ ਕੀਤਾ ਜਾਵੇ, ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਿੱਤਾ ਜਾਵੇ, ਰੁਜ਼ਗਾਰ ਪਿੰਡਾਂ ਦੇ ਵਿੱਚ ਮਨਰੇਗਾ ਜਿਹੜਾ ਹਰ ਵਰਕਰ ਨੂੰ ਦਿੱਤਾ ਜਾਵੇ। ਤੇ ਜਿਵੇਂ ਸਾਡੇ ਵਰਕਰ ਦਾ ਘਰ ਖੋਹਿਆ ਤੇ ਉਹਦੇ 80,000 ਰੁਪਏ ਦੀ ਖੋਹ ਕੀਤੀ ਜਿਹੜੇ ਵਿਅਕਤੀ ਨੇ, ਉਹਦੇ ਤੇ ਉਹਨੂੰ ਅੰਦਰ ਫੜ ਕੇ ਸੁੱਟਿਆ ਜਾਵੇ। ਤੇ ਜਿਹੜਾ ਆਗੂ ਆ ਇੱਕ ਦਸਤਾ ਆਪਣੇ ਆਪ ਨੂੰ ਪਾਰਟੀ ਦਾ, ਉਹ ਦੋਸ਼ੀ ਨੇ ਬਲਾਤਕਾਰ ਕੀਤਾ, ਉਹਦੇ ਤੇ ਵੀ ਪਰਚਾ ਦਰਜ ਕੀਤਾ ਜਾਵੇ। ਨਹੀਂ ਤੇ ਮਜ਼ਦੂਰ ਮੁਕਤੀ ਮੋਰਚਾ ਐਮਐਮਪੀ ਵਾ ਜਿਹੜਾ ਲਾਮਬੰਦ ਕਰਕੇ ਆਪਣੇ ਲੋਕਾਂ ਨੂੰ ਬਟਾਲਾ ਪ੍ਰਸ਼ਾਸਨ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ ਵੱਡਾ ਮੋਰਚਾ ਲਾਵੇਗੀ। ਧੰਨਵਾਦ।